ਬਾਹਰ ਜਾਂਦੇ ਨੌਜਵਾਨਾਂ ਦੀ ਗਿਣਤੀ ਨੂੰ ਰੋਕਣ ਅਤੇ punjab ਦੇ ਵਿੱਚ ਹੀ ਰੋਜ਼ਗਾਰ ਪ੍ਰਦਾਨ ਕਰਨ ਦੀ ਸੋਚ ਦੇ ਨਾਲ punjab ਸਰਕਾਰ ਸਰਕਾਰੀ ਅਦਾਰਿਆਂ ਵਿੱਚ ਮੈਰਿਟ ਦੇ ਆਧਾਰ ਤੇ ਕਾਬਿਲ ਨੌਜਵਾਨਾਂ ਨੂੰ ਹੁਣ ਤੱਕ 40,000 ਤੋਂ ਵੱਧ ਨੌਕਰੀਆਂ ਪ੍ਰਦਾਨ ਕੀਤੀਆਂ ਨੇ,
ਕਿ ਮੁੰਡੇ ਕੁੜੀਆਂ ਇੱਥੇ ਮਿਹਨਤ ਕਰਕੇ ਨੌਕਰੀਆਂ ਲੈ ਰਹੇ ਨੇ। ਬਾਹਰਲੇ ਮੁਲਕਾਂ ਵਾਲਾ ਕੰਮ ਜਿਹੜਾ ਬਹੁਤ ਘਟ ਗਿਆ ਹੁਣ। ਉੱਥੇ ਕੀ ਕਰੀਏ, ਉੱਥੇ ਕਰੋਗੇ ਕੀ ਜਾ ਕੇ ਜੀ? ਬਰਫਾਂ ਪੈਂਦੀਆਂ, ਨਾ ਭਾਸ਼ਾ ਆਪਣੀ ਹੈ, ਨਾ ਕਲਚਰ ਆਪਣਾ ਹੈ, ਨਾ ਉੱਥੇ ਕੋਈ ਰਹਿਣ ਸਹਿਣ ਦਾ ਮਾਹੌਲ ਆਪਣਾ ਹੈ। ਇੱਥੇ ਹੀ ਰਹੀਏ, ਇੱਥੇ ਆਪਣੇ ਪਰਿਵਾਰਾਂ 'ਚ ਜਾਈਏ ਸ਼ਾਮ ਨੂੰ।
ਜਿਸ ਦੇ ਨਤੀਜਨ punjab ਦੇ ਨੌਜਵਾਨਾਂ ਦੇ ਵਿੱਚ ਇੱਕ ਨਵਾਂ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ।
ਕੌਣ ਰੋਕਦਾ ਤੁਹਾਨੂੰ? ਅਸਮਾਨ ਹੈ ਤੁਹਾਡੇ ਕੋਲ ਉੱਡਣ ਨੂੰ, ਖੰਭ ਪਰਮਾਤਮਾ ਨੇ ਦਿੱਤੇ ਨੇ ਔਰ ਸਰਕਾਰ ਤੁਹਾਨੂੰ ਅਸਮਾਨ ਦੇ ਰਹੀ ਹੈ। ਉਹ ਮੈਂ ਤਾਂ ਇਹੀ ਚਾਹੁੰਦਾ ਕਿ ਕਿਤੋਂ ਵੀ ਆ ਜਾਏ ਸਾਡੇ punjab ਲਈ ਕੰਮ, ਮੈਂ ਸਾਡੇ ਨੌਜਵਾਨਾਂ ਦੇ ਹੱਥਾਂ 'ਚੋਂ ਟੀਕੇ ਖੋਹ ਕੇ ਟਿਫਨ ਫੜਾਉਣੇ ਚਾਹੁੰਦਾ। ਕੰਮ ਤੇ ਜਾਓ, ਸ਼ਾਮ ਨੂੰ ਘਰੇ ਪਰਿਵਾਰ 'ਚ ਆਓ, ਸੁਖੀ ਬਸੋ।
ਤੇ punjab ਸਰਕਾਰ ਦਾ punjab ਵਿੱਚ ਹੀ ਨੌਜਵਾਨਾਂ ਦੇ ਸੁਨਹਿਰੇ ਭਵਿੱਖ ਨੂੰ ਸਿਰਜਣ ਦਾ ਸੁਪਨਾ ਸਾਕਾਰ ਹੁੰਦਾ ਨਜ਼ਰ ਆ ਰਿਹਾ ਹੈ।
ਵਾਰੀ ਆਊਗੀ ਤਾਂ ਤੁਹਾਡੀ ਹੋਈ ਆਊਗੀ। ਇਹ ਐਸੀ ਸਰਕਾਰ ਹੈ ਜਿਹੜੀ ਕੁੰਡਾ ਖੜਕਾ ਕੇ ਵੀ ਨੌਕਰੀ ਦਿੰਦੀ ਹੈ।
ਕਾਬਲੀਅਤ ਨੂੰ ਮਿਲੇ ਬਣਦਾ ਮੁਕਾਮ, punjab ਸਰਕਾਰ ਦੇ ਨਿਯੁਕਤੀ ਪੱਤਰਾਂ ਤੇ ਹੋਵੇ ਹਰ ਕਾਬਲ ਨੌਜਵਾਨ ਦਾ ਨਾਮ।